ਲੋਕ ਸਭਾ patiala ਤੋਂ shiromani akali dal ਦੇ ਉਮੀਦਵਾਰ nk sharma ਨੇ nabha ਵਿਖੇ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉੱਤੇ nk sharma ਨੇ ਕਿਹਾ ਹੈ ਕਿ ਸਾਡੀ ਜਿੱਤ ਯਕੀਨੀ ਹੈ, ਕਿਉਂਕਿ ਅਸੀਂ ਇਕਜੁੱਟ ਹੋ ਕੇ ਚੋਣਾਂ ਲੜ ਰਹੇ ਹਾਂ। nk sharma ਨੇ ਆਮ ਆਦਮੀ ਪਾਰਟੀ ਉੱਤੇ ਵੀ ਸ਼ਬਦੀ ਵਾਰ ਕੀਤੇ ਨੇ। ਉਹਨਾਂ ਕਿਹਾ ਹੈ ਕਿ ਆਪ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਪੰਜਾਬ ਦੇ ਮੁੱਦੇ ਚੁੱਕਾਂਗੇ, ਪਰ ਦਿਨੋ ਦਿਨ ਪੰਜਾਬ ਦੇ ਵਿੱਚ ਨਸ਼ਾ ਵਧਦਾ ਜਾ ਰਿਹਾ ਹੈ, ਬੇਰੋਜ਼ਗਾਰੀ ਵਧਦੀ ਜਾ ਰਹੀ ਹੈ। ਜੋ ਵਾਅਦੇ ਕੀਤੇ ਗਏ ਸਨ, ਉਹ ਬਿਲਕੁਲ ਖੋਖਲੇ ਹੋ ਚੁੱਕੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਐਨਓਸੀ ਦੇ ਨਾਮ ਉੱਤੇ ਕਰੋੜਾਂ ਰੁਪਇਆਂ ਦੀ ਪੰਜਾਬ ਦੇ ਵਿੱਚ ਲੁੱਟ ਹੋ ਰਹੀ ਹੈ। nk sharma ਨੇ ਕਿਹਾ ਹੈ ਕਿ ਜੋ ਅਕਾਲੀ ਦਲ ਵੱਲੋਂ ਸਕੀਮਾਂ ਚਲਾਈਆਂ ਗਈਆਂ ਸਨ, ਉਹ ਬਿਲਕੁਲ ਬੰਦ ਕਰ ਦਿੱਤੀਆਂ ਗਈਆਂ ਨੇ ਅਤੇ ਗਰੀਬਾਂ ਦੀ ਲੁੱਟ ਖਸੁੱਟ ਹੋ ਕੀਤੀ ਜਾ ਰਹੀ ਹੈ।
ਪਰਮਾਤਮਾ ਤੋਂ, ਅਕਾਲ ਪੁਰਖ ਵਾਹਿਗੁਰੂ ਤੋਂ ਬਖਸ਼ਿਸ਼ ਲੈ ਕੇ ਅੱਜ ਨਾਭੇ 'ਚ ਆਪਾਂ ਦੋ ਪੋਲੀਟੀਕਲ ਦਫ਼ਤਰਾਂ, ਜਿਹੜੇ ਚੋਣ ਦਫ਼ਤਰ ਅੱਜ ਖੋਲ੍ਹੇ ਆ, ਔਰ ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਮੇਰੀ ਚੋਣ ਮੁਹਿੰਮ ਜਿਹੜੀ ਆ ਇਸ ਲੋਕ ਸਭਾ ਹਲਕੇ ਦੇ ਲੋਕ ਚਲਾ ਰਹੇ ਆ। ਸਾਡੀ ਸਾਰੀ ਲੀਡਰਸ਼ਿਪ ਇੱਕ ਮੁੱਠ ਹੋ ਕੇ ਪੂਰੀ ਚੋਣ ਮੁਹਿੰਮ ਆ ਜਿਹੜੀ ਪੂਰੇ ਜ਼ਿਲ੍ਹੇ 'ਚ ਭਖਾਈ ਹੋਈ ਆ। ਤੁਸੀਂ ਦੇਖੋ ਵੀ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ ਸਵੇਰ ਤੋਂ ਹੀ ਇਸ ਮੁਹਿੰਮ 'ਚ ਮੇਰੇ ਨਾਲ ਆ, ਲਾਲਕਾ ਸਾਹਿਬ ਸਾਡੇ ਹਲਕਾ ਇੰਚਾਰਜ ਸਾਹਿਬ, ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਸਵੇਰ ਤੋਂ ਮੇਰੇ ਨਾਲ ਆ, ਤੇ ਸਾਡੇ ਦੂਸਰੇ ਐਸਜੀਪੀਸੀ ਮੈਂਬਰ ਤੇ ਗੋਲੂ ਜੀ, ਸਾਰੀ ਟੀਮ ਅਸੀਂ ਇਕੱਠੇ ਹੋ ਕੇ ਤੁਰ ਰਹੇ ਹਾਂ ਔਰ ਬੜਾ ਆਸ਼ੀਰਵਾਦ ਮਿਲ ਰਿਹਾ ਹੈਗਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਕੌਣ ਡਰਾਮੇ ਕਰਦਾ ਆ, ਕੌਣ ਪ੍ਰੈਕਟੀਕਲ ਆ। ਤੁਹਾਨੂੰ ਯਾਦ ਹੋਣਾ ਜਦੋਂ ਆਮ ਆਦਮੀ ਦੀ ਸਰਕਾਰ ਬਣੀ, ਵੱਡੀਆਂ ਗੱਲਾਂ ਕਹੀਆਂ ਗਈਆਂ ਵੀ ਲਾਲ ਬੱਤੀ ਵਾਲੀ ਗੱਡੀ ਨਹੀਂ ਲੈਣੀ, ਸਿਕਿਉਰਿਟੀ ਨਹੀਂ ਲੈਣੀ, ਨਸ਼ੇ ਬੰਦ ਕਰ ਦਾਂਗੇ, ਹਜ਼ਾਰ ਰੁਪਇਆ ਘਰ ਘਰ ਦੇ ਦਾਂਗੇ, ਨੌਕਰੀ ਦੇ ਦਾਂਗੇ ਘਰ ਘਰ ਇਕਵੰਜਾ ਸੌ ਰੁਪਏ। ਜਦੋਂ ਸਰਕਾਰ ਬਣ ਗਈ, ਸਾਰੇ ਵਾਅਦਿਆਂ ਤੋਂ ਮੁੱਕਰੀ ਆ। ਐਨਓਸੀਆਂ ਦੇ ਨਾਂ ਤੇ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਲੁੱਟ ਮਚਾਈ ਜਾ ਰਹੀ ਹੈ, ਥੋੜ੍ਹੀ ਬਹੁਤੀ ਨਹੀਂ, ਹਜ਼ਾਰਾਂ ਕਰੋੜ ਰੁਪਏ ਦੀ ਲੁੱਟ ਮਚਾਈ ਜਾ ਰਹੀ ਹੈ। ਜਿਹੜਾ ਗਰੀਬਾਂ ਨੂੰ ਅਸੀਂ ਕਣਕ ਤੇ ਦਾਲ ਦਿੰਦੇ ਤੇ ਇਹ ਕਰਪਸ਼ਨ ਕਰਕੇ ਜਿਹੜਾ ਸੁਰਸਰੀ ਵਾਲਾ ਆਟਾ ਹੈਗਾ, ਅਸੀਂ ਤੀਹ ਕਿਲੋ ਕਣਕ ਦਿੰਦੇ ਤੇ ਪੰਦਰਾਂ ਕਿਲੋ ਗਲੀ ਸੜੀ ਕਣਕ ਦਾ ਆਟਾ ਜਿਹੜਾ ਲੋਕਾਂ ਕੋਲ ਪਹੁੰਚ ਰਿਹਾ, ਜਿਹੜੀਆਂ ਰਿਪੋਰਟਾਂ ਮਿਲ ਰਹੀਆਂ। ਸ਼ਗਨ ਸਕੀਮ ਬੰਦ ਹੋ ਗਈ, ਪੈਨਸ਼ਨ ਸਕੀਮ ਬੰਦ ਹੋ ਗਈ, ਸਾਈਕਲ ਜਿਹੜੇ ਦਿੰਦੇ ਤੇ ਉਹ ਵੀ ਬੰਦ ਹੋ ਗਏ, ਸਕਾਲਰਸ਼ਿਪ ਉਹ ਵੀ ਬੰਦ ਹੋ ਗਈ। ਕਰਮਚਾਰੀ ਵੀਰ ਬੜਾ ਜ਼ੋਰ ਲਾ ਕੇ ਇਹਨਾਂ ਨੂੰ ਜਿਤਾਇਆ ਸੀਗਾ। ਤੁਸੀਂ ਦੇਖੋ ਵੀ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਸਾਡੀ ਸਰਕਾਰ 'ਚ ਲਾਗੂ ਹੋਏ। ਕਦੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਸਾਡੀ ਸਰਕਾਰ 'ਚ ਹੁੰਦੀ ਸੀ। ਫਿਰ ਕਾਂਗਰਸ ਦੀ ਸਰਕਾਰ ਹੋ ਗਈ, ਇਹਨਾਂ ਨੇ ਐਟ ਪਾਰ ਕਰਤੀ ਸੈਂਟਰਲ ਗਵਰਨਮੈਂਟ ਦੇ। ਇਸ ਸਰਕਾਰ 'ਚ ਤੁਸੀਂ ਦੇਖੋ ਸੈਂਟਰ ਦਾ ਡੀਏ ਪੰਜਾਹ ਪਰਸੈਂਟ ਆ, ਸਟੇਟ ਅਠੱਤੀ ਪਰਸੈਂਟ ਦੇ ਰਹੀ ਹੈਗੀ ਆ। ਪੰਜ ਸਾਲ ਦੇ ਏਰੀਅਰ ਨਹੀਂ ਮਿਲੇ। ਸੋ ਅੱਜ ਹਰ ਵਰਗ, ਕਿਸਾਨਾਂ ਨੂੰ ਜਿੰਨੇ ਮੋਟਰਾਂ ਦੇ ਕਨੈਕਸ਼ਨ ਮਿਲੇ ਬਾਦਲ ਸਾਹਿਬ ਦੀ ਸਰਕਾਰ 'ਚ ਮਿਲੇ, ਸੱਤ ਸਾਲਾਂ 'ਚ ਇੱਕ ਵੀ ਨਹੀਂ ਮਿਲਿਆ ਹੈਗਾ। ਕਿਸਾਨਾਂ ਨੂੰ ਟਰੈਕਟਰ ਦਾ ਗੱਡਾ ਕਹਿ ਕੇ ਬਾਦਲ ਸਾਹਿਬ ਨੇ ਕਰਿਆ ਦਾ, ਜਿਹੜਾ ਟੈਕਸ ਮਾਫ ਕਰਿਆ ਦਾ। ਫਿਰ ਕਿਸਾਨੀ ਵਾਸਤੇ ਬਾਦਲ ਸਾਹਿਬ ਨੇ ਬਹੁਤ ਸਾਰੀਆਂ ਸਕੀਮਾਂ, ਡ੍ਰਿਪ ਸਿਸਟਮ, ਸਬਸਿਡੀਆਂ, ਸਾਰਾ ਕੁਝ ਦਈ ਤੀ, ਮੁਆਵਜ਼ੇ ਦੇ ਪੈਸੇ ਸਮੇਂ ਸਿਰ ਮਿਲਦੇ ਤੇ। ਇਹ ਤਾਂ ਝੂਠ ਬੋਲ ਕੇ ਮਤਲਬ ਮੁਰਗੀਆਂ ਵੀ ਦੇ ਵੀ ਦੇ ਦਾਂਗੇ ਪੈਸੇ, ਬੱਕਰੀਆਂ ਦੇ ਵੀ ਦੇ ਦਾਂਗੇ। ਕਿਸੇ ਦੇ ਹੜ੍ਹ ਆਏ, ਕਿਸੇ ਦੀ ਫਸਲ ਖਰਾਬ ਹੋਈ ਆ, ਇੱਕ ਰੁਪਈਆ ਕਿਸੇ ਜ਼ਿਮੀਂਦਾਰ ਨੂੰ ਦਿੰਦੇ ਆ। ਇਸੇ ਕਰਕੇ ਹਰ ਪਿੰਡ 'ਚ, ਹਰ ਸ਼ਹਿਰ 'ਚ ਆਮ ਆਦਮੀ ਪਾਰਟੀ ਤੋਂ ਕੁਐਸਚਨ ਪੁੱਛੇ ਜਾ ਰਹੇ ਆ। ਦੇਖੋ, ਇਹ ਪ੍ਰਮਾਤਮਾ ਦੀ ਕਿਰਪਾ, ਮੈਂ ਕਦੇ ਕਿਸੇ ਦੀ ਉਮਰ ਨੂੰ ਚੈਲੰਜ ਨਹੀਂ ਕਰਦਾ। ਮੈਂ ਨਹੀਂ ਕਹਿੰਦਾ ਕਿ ਬੁੜਾ ਹੋ ਕੇ ਬੰਦਾ ਸੇਵਾ ਨਹੀਂ ਕਰ ਸਕਦਾ, ਪਰ ਜਦੋਂ ਇਹ ਜਵਾਨ ਤੇ ਅੱਜ ਤੋਂ ਦਸ ਸਾਲ ਪਹਿਲਾਂ ਐਮਪੀ ਬਣੇ ਆ, ਉਸ ਟਾਈਮ ਦੀ ਕਾਰਗੁਜ਼ਾਰੀ ਦੇਖ ਲਿਓ। ਉਸ ਟਾਈਮ ਤਾਂ ਇਹਨਾਂ ਦੀ ਅੱਖਾਂ ਵੀ ਠੀਕ ਸੀ, ਉਹਨਾਂ ਦਾ ਹਾਰਟ ਦਾ ਆਪਰੇਸ਼ਨ ਵੀ ਨਹੀਂ ਹੋਇਆ, ਤਾਂ ਇਹ ਚੱਲ ਫਿਰ ਵੀ ਵਧੀਆ ਸਕਦੇ ਤੇ। ਉਸ ਟਾਈਮ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਗਏ, ਇੱਕ ਕਦੇ ਹਲਕੇ 'ਚ ਲੋਕਾਂ ਦਾ ਧੰਨਵਾਦ ਕਰਨ ਨਹੀਂ ਗਏ, ਪੰਦਰਾਂ ਵਾਰੀ ਸਿਰਫ ਵਿਧਾਨ ਲੋਕ ਸਭਾ ਦੇ ਅੰਦਰ ਬੋਲੇ ਆ। ਸੋ ਮੈਂ ਤਾਂ ਬੇਨਤੀ ਕਰਦਾ ਵੀ ਕਾਰਗੁਜ਼ਾਰੀ ਔਰ ਕਰੈਕਟਰ, ਜਦੋਂ ਇਹਨਾਂ ਦੀ ਉਮਰ ਪੰਜਾਹ ਸਾਲ ਦੀ ਸੀ, ਅੱਜ ਪੈਂਹਠ ਦੀ ਹੋਣੀ ਮੇਰੇ ਖਿਆਲ ਨਾ ਨਾ ਅੱਜ ਤਾਂ ਸੱਚ ਪਚੱਤਰ ਅੱਸੀ ਹੋ ਗਏ, ਉਸ ਟਾਈਮ ਸੱਠ ਸਾਲ ਦੇ ਹੋਣੇ। ਉਸ ਟਾਈਮ ਤਾਂ ਤੁਸੀਂ ਦੇਖੋ ਵੀ ਇਹ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਵੀ ਕਾਂਗਰਸ ਨੇ ਬੇੜਾ ਗਰਕ ਕਰ ਦਿਆ ਦੇਸ਼ ਦਾ, ਕਾਂਗਰਸ ਨੇ ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਕਾਂਗਰਸ ਨੇ ਚੁਰਾਸੀ ਚ ਕਤਲੇਆਮ ਕਰਵਾਇਆ। ਇਹ ਸਾਰੀਆਂ ਗੱਲਾਂ ਗਾਂਧੀ ਜੀ ਕਹਿੰਦੇ ਤੇ। ਅਗਲੀ ਵਾਰ ਟਿਕਟ ਨਹੀਂ ਮਿਲਿਆ, ਆਜ਼ਾਦ ਖੜ ਗਏ, ਫਿਰ ਸਾਰੀਆਂ ਪਾਰਟੀਆਂ ਨੂੰ ਮਾੜਾ ਕਹਿਣ ਲੱਗੇ। ਹੁਣ ਕਾਂਗਰਸ 'ਚ ਜਾ ਕੇ ਪੰਦਰਾਂ ਸਾਲਾਂ 'ਚ ਕਾਂਗਰਸ ਦਾ ਉਹਨਾਂ ਨੇ ਕਿਆ ਦੇਖ ਲਿਆ ਵੀ ਉਹ ਬਹੁਤ ਵਧੀਆ ਹੋਊਗੀ, ਦੇਸ਼ ਵਾਸਤੇ ਵੀ ਵਧੀਆ ਹੋਊਗੀ, ਪੰਜਾਬ ਵਾਸਤੇ ਵੀ ਵਧੀਆ ਹੋਊਗੀ। ਸੋ ਮੈਂ ਤਾਂ ਬੇਨਤੀ ਸਿਰਫ ਇੰਨੀ ਕੁ ਕਰਨੀ ਆ ਵੀ ਤੁਸੀਂ ਕਿਰਦਾਰ ਦੇਖੋ। ਮੈਂ ਤੀਹ ਸਾਲ ਤੋਂ ਇੱਕੋ ਹੀ ਪਾਰਟੀ 'ਚ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ। ਦੂਸਰੇ ਜਿਹੜੇ ਮੇਰੇ ਮੁਕਾਬਲੇ ਖੜੇ ਸਾਰੇ ਦਲ ਬਦਲੂ ਜਾਂ ਜਿਨ੍ਹਾਂ ਨੇ ਕਮਿਟਮੈਂਟਾਂ ਕਰਕੇ ਪੂਰੇ ਨਹੀਂ ਕਰੇ ਉਹ ਹੈਗੇ।
ਪਰਨੀਤ ਕੌਰ ਦੇ ਚੋਣ ਪ੍ਰਚਾਰ 'ਚ ਜਿਹੜੀ ਮੌਤ ਹੋਈ ਹੈ ਕਿਸਾਨ ਦੀ, ਤੇ ਵੱਡਾ ਐਜੀਟੇਸ਼ਨ ਹੈ ਜਿਹੜਾ ਹੈ ਉਲੀਕ ਰਹੇ ਨੇ ਕਿਸਾਨ ਵੀ ਲਗਾਤਾਰ ਉੱਥੇ ਧਰਨਾ ਦਿੰਦੇ ਆ ਪਰਨੀਤ ਕੌਰ ਦੇ ਹਾਊਸ।
ਭਾਜੀ, ਜਦੋਂ ਨਾ ਜੀ ਤੁਸੀਂ ਇੱਕ ਚੀਜ਼ ਸਮਝੋ, ਜਦੋਂ ਲੋਕ ਸਿਰਫ ਵੋਟਾਂ ਵਾਸਤੇ ਕਮਿਟਮੈਂਟ ਕਰਨਗੇ ਤੇ ਡਿਲੀਵਰ ਨਹੀਂ ਕਰਨਗੇ, ਫਿਰ ਐਜੀਟੇਸ਼ਨ ਹੋਣਾ ਹੀ ਹੋਣਾ। ਸੈਂਟਰ ਦੀ ਸਰਕਾਰ ਨੇ ਬੜੀ ਬੜੀਆਂ ਕਮਿਟਮੈਂਟਾਂ ਕਰੀਆਂ, ਪੂਰੀਆਂ ਨਹੀਂ ਕਰੀਆਂ, ਕਿਸਾਨ ਬਾਰਡਰਾਂ ਤੇ ਬੈਠੇ ਆ। ਫਿਰ maharani parneet kaur ਦੇ ਘਰ ਵਾਲੇ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਤਾ ਸਾਰਾ ਕਰਜ਼ਾ ਮਾਫ ਕਰ ਦਿਉ, ਘਰ ਘਰ ਨੌਕਰੀ ਦੇ ਦਿਉ, ਸ਼ਗਨ ਸਕੀਮ ਇਕਵੰਜਾ ਹਜ਼ਾਰ ਕਰ ਦਿਉ, ਪੈਨਸ਼ਨ ਇਕਵੰਜਾ ਸੌ ਕਰ ਦਿਉ। ਕੋਈ ਵਾਅਦਾ ਪੂਰਾ ਕਰਿਆ? ਕੋਈ ਵਾਅਦਾ ਨਹੀਂ ਕਾਂਗਰਸ ਨੇ ਪੂਰਾ ਕਰਿਆ। ਆਮ ਆਦਮੀ ਪਾਰਟੀ ਦਾ ਇਹੀ ਹਾਲ ਆ। ਸੋ ਇਹ ਲੋਕ ਨਾ ਜੀ ਇਲੈਕਸ਼ਨਾਂ ਤੇ ਇਹਨਾਂ ਦੇ ਚਿਹਰੇ ਕੁਝ ਹੋਰ ਹੁੰਦੇ ਆ, ਇਲੈਕਸ਼ਨਾਂ ਤੋਂ ਬਾਅਦ ਚਿਹਰੇ ਕੁਝ ਹੋਰ ਹੁੰਦੇ। ਹੁਣ maharani parneet kaur ਜੀ ਆ, ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਇੱਕ ਪਾਸੇ ਆਪਾਂ ਮਹਿਲਾਂ ਵਾਲੇ ਕਹਿ ਰਹੇ ਆ, ਦੂਸਰੇ ਪਾਸੇ ਇਹਨਾਂ ਦਾ ਜ਼ਮੀਰ ਇੰਨੀ ਵੀ ਲਾਓ ਨਹੀਂ ਕਰਦਾ ਵੀ ਜਦੋਂ ਟਿਕਟ ਮਿਲ ਗਈ ਫਿਰ ਤਾਂ ਅਸਤੀਫਾ ਦੇ ਦੇਣਾ ਚਾਹੀਦਾ, ਤਾਂ ਅੱਜ ਵੀ ਉੱਥੇ ਹੀ ਹੈ। ਸੋ ਮੈਂ ਤਾਂ ਸਿਰਫ ਲੋਕਾਂ ਨੂੰ ਇੰਨੀ ਕੁ ਹੱਥ ਜੋੜ ਕੇ ਅਪੀਲ ਕਰਦਾ ਕਿ ਮੇਰਾ ਕਿਰਦਾਰ ਦੇਖੋ, ਮੇਰੀ ਕਾਰਗੁਜ਼ਾਰੀ ਦੇਖੋ, ਪਾਰਟੀ ਦਾ ਕਿਰਦਾਰ ਦੇਖੋ, ਪਾਰਟੀ ਦੀ ਕਾਰਗੁਜ਼ਾਰੀ ਦੇਖੋ, ਫਿਰ ਤੁਸੀਂ ਫੈਸਲਾ ਲਿਓ। ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਕਰੇਗਾ, ਉਹ ਫੈਸਲਾ ਸਾਡੇ ਹੱਕ 'ਚ ਹੋਊਗਾ।
ਬਹੁਤ ਹੀ ਬਹੁਤ ਹੀ ਵਧੀਆ ਚੋਣ ਪ੍ਰਚਾਰ ਚੱਲ ਰਿਹਾ। ਸਾਡੇ ਉਮੀਦਵਾਰ nk sharma ਜੀ ਨੂੰ ਲੋਕ ਦਿਲੋਂ ਪਸੰਦ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰਕੇ ਸਾਨੂੰ ਵੋਟਾਂ ਪਾਉਣ ਵਾਸਤੇ ਤਿਆਰ ਨੇ। ਸੋ ਮੈਂ ਸਮਝਦਾ ਕਿ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਕਾਰਗੁਜ਼ਾਰ ਨੇ, ਉਹ ਦੇਖੇ ਨੇ ਲੋਕਾਂ ਨੇ। ਸੋ ਲੋਕ ਯਾਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਭ ਤੋਂ ਵਿਜ਼ਨ ਵਾਲੇ ਉਮੀਦਵਾਰ ਨੇ। ਸੋ ਲੋਕ ਸਾਡੇ ਲਈ ਸਾਡੇ ਲਈ ਦੁਆਵਾਂ ਵੀ ਕਰ ਰਹੇ ਨੇ ਤੇ ਸਾਨੂੰ ਮਦਦ ਵੀ ਕਰ ਰਹੇ ਨੇ। ਲੋਕ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣ ਵਾਸਤੇ ਯਕੀਨੀ ਤਿਆਰ ਨੇ।